ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਬਣਾਵਾਂਗੇ ਆਲੂ ਪਾ ਕੇ। ਤੇ ਆਲੂ ਆਪਾਂ ਇਸ ਤਰੀਕੇ ਨਾਲ ਕੱਟ ਲਏ ਸੀ ਤੇ ਸ਼ਿਮਲਾ ਮਿਰਚ ਵੀ ਆਪਾਂ ਪਤਲੀ ਪਤਲੀ ਕੱਟ ਲਈ। ਸ਼ਿਮਲਾ ਮਿਰਚ 'ਚ ਮੈਂ ਬੀ ਵੀ ਕੱਟ ਲਏ, ਬੀ ਮੈਨੂੰ ਪਸੰਦ ਹੈ। ਤੇ ਦੋ ਟਮਾਟਰ ਕੱਟੇ ਆਪਾਂ, ਤੇ ਇੱਧਰ ਮੈਂ ਦੋ ਪਿਆਜ਼ ਕੱਟ ਲਏ ਸੀ, ਤੇ ਇੱਧਰ ਲਸਣ ਤੇ ਅਦਰਕ ਪਾਵਾਂਗੇ। ਤੇ ਹੁਣ ਗੈਸ ਤੇ ਆਪਾਂ ਕੜਾਈ ਰੱਖਦੇ ਹਾਂ। ਕੜਾਈ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ, ਸਰੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਹਾਂਜੀ, ਤੇਲ ਗਰਮ ਹੋ ਚੁੱਕਾ ਤੇ ਮੈਂ ਤੇਲ ਦੇ ਵਿੱਚ ਆਲੂ ਪਾ ਦੇਵਾਂਗੀ। ਆਲੂਆਂ ਨੂੰ ਆਪਾਂ ਫਰਾਈ ਕਰ ਲਵਾਂਗੇ। ਆਲੂਆਂ ਦਾ ਕਲਰ ਚੇਂਜ ਹੋ ਚੁੱਕਾ, ਥੋੜੇ ਜਿਹੇ ਹੋਰ ਪਕਾ ਲੈਂਦੇ ਆਪਾਂ ਆਲੂ। ਹਾਂਜੀ, ਆਲੂ ਸਾਡੇ ਬਰਾਊਨ ਹੋ ਚੁੱਕੇ ਆ ਤੇ ਮੈਂ ਆਲੂਆਂ ਨੂੰ ਬਾਹਰ ਕੱਢ ਦੇਵਾਂਗੀ। ਪਲੇਟ 'ਚ ਪਾ ਲਵਾਂਗੇ ਆਪਾਂ ਆਲੂ। ਤੇਲ ਸਾਡੇ ਕੋਲ ਜ਼ਿਆਦਾ ਹੀ, ਤੇਲ ਮੈਂ ਅੱਧਾ ਕੱਢ ਦਿੱਤਾ ਤੇ ਹੁਣ ਆਪਾਂ ਪਾ ਦੇਵਾਂਗੇ ਜੀਰਾ। ਜੀਰੇ ਨੂੰ ਭੁੰਨ ਲਵਾਂਗੇ। ਜੀਰਾ ਭੁੰਨ ਹੋ ਗਿਆ, ਨਾਲ ਪਾ ਦਾਂਗੇ ਲਸਣ ਤੇ ਅਦਰਕ। 1 ਮਿੰਟ ਵਾਸਤੇ ਇਹਨਾਂ ਨੂੰ ਆਪਾਂ ਭੁੰਨ ਲੈਨੇ ਆ। ਤੇ ਹੁਣ ਪਾਵਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ 2-4 ਮਿੰਟ ਵਾਸਤੇ ਭੁੰਨ ਲਵਾਂਗੇ। ਤੇ ਮੈਂ ਇੱਥੇ ਲੰਬੇ ਪਿਆਜ਼ ਲਏ ਸੀ, ਤੁਸੀਂ ਬਰੀਕ ਵੀ ਕੱਟ ਕੇ ਪਾ ਸਕਦੇ ਸ਼ਿਮਲਾ ਮਿਰਚ ਵਿੱਚ। ਪਿਆਜ਼ ਬਰਾਊਨ ਹੋ ਚੁੱਕੇ ਤੇ ਹੁਣ ਮੈਂ ਪਾ ਦਾਂਗੀ 1 ਚਮਚਾ ਹਰੀ ਮਿਰਚ। ਉਸ ਤੋਂ ਬਾਅਦ ਪਾਵਾਂਗੇ ਨਮਕ।
ਹਲਦੀ ਪਾਊਡਰ ਚਮਚੇ ਦਾ ਚੌਥਾ ਹਿੱਸਾ, ਕਾਲੀ ਮਿਰਚ ਮਸਾਲਾ ਚਮਚੇ ਦਾ ਚੌਥਾ ਹਿੱਸਾ, ਲਾਲ ਮਿਰਚ ਪਾ ਦਾਂਗੇ ਕਸ਼ਮੀਰੀ ਚਮਚੇ ਦਾ ਚੌਥਾ ਹਿੱਸਾ, ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਾਂਗੇ ਤੇ ਮਿਕਸ ਕਰ ਲਵਾਂਗੇ। ਮੈਂ ਨਾਲ ਹੀ ਪਾ ਦਾਂਗੀ ਧਨੀਆ ਪਾਊਡਰ 1 ਚਮਚਾ ਤੇ ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਟਮਾਟਰ। ਟਮਾਟਰ ਪਾ ਕੇ ਮਿਕਸ ਕਰ ਲਵਾਂਗੇ। ਗੈਸ ਦਾ ਫਲੇਮ ਮੈਂ ਲੋ ਹੀ ਰੱਖਿਆ ਸੀ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਹੁਣ ਆਪਾਂ ਮਸਾਲੇ ਨੂੰ ਚੈੱਕ ਕਰ ਲਵਾਂਗੇ। ਮਸਾਲਾ ਸਾਡਾ ਵਧੀਆ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂ ਪਾ ਕੇ ਮਿਕਸ ਕਰ ਲਵਾਂਗੇ। ਆਲੂਆਂ ਨੂੰ ਆਪਾਂ ਪਹਿਲਾਂ ਹੀ ਫਰਾਈ ਕੀਤਾ ਸੀ ਤੇ ਹੁਣ ਨਾਲ ਹੀ ਪਾ ਦੇਵਾਂਗੇ ਆਪਾਂ ਸ਼ਿਮਲਾ ਮਿਰਚ। ਮਿਕਸ ਕਰ ਲਵਾਂਗੇ ਸ਼ਿਮਲਾ ਮਿਰਚ ਪਾ ਕੇ। 2-3 ਮਿੰਟ ਵਾਸਤੇ ਢੱਕ ਕੇ ਪਕਾ ਦਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜੀ ਨੂੰ 2 ਮਿੰਟ ਵਾਸਤੇ ਹੋਰ ਪਕਾ ਲਵਾਂਗੇ ਆਪਾਂ। 2-3 ਮਿੰਟ ਵਾਸਤੇ ਢੱਕ ਕੇ ਪਕਾਉਂਦੇ ਹਾਂ। ਹਾਂਜੀ, ਸਬਜੀ ਆਪਾਂ ਚੈੱਕ ਕਰ ਲੈਂਦੇ ਹਾਂ। ਸਬਜੀ ਸਾਡੀ ਬਿਲਕੁਲ ਰੈਡੀ। ਹੁਣ ਆਪਾਂ ਥੋੜਾ ਧਨੀਆ ਪਾ ਦੇਵਾਂਗੇ ਤੇ ਗੈਸ ਨੂੰ ਕਰ ਦੇਵਾਂਗੇ ਬੰਦ।
ਤੇ ਸਬਜ਼ੀ ਨੂੰ ਆਪਾਂ ਹੁਣ ਸਰਵ ਬੋਲ ਵਿੱਚ ਪਾ ਦੇਵਾਂਗੇ। ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਤਿਆਰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ ਤੋਂ ਫੇਰ ਮਿਲਾਂਗੇ।